ਲਓ ਵੀ ਮਿੱਤਰੋ, ਅੱਜ ਤੁਹਾਡੇ ਲਈ ਇੱਕ ਮਾਰਵਾੜੀ ਚੰਗੀ ਘੋੜੀ ਲਿਆਤੀ। ਤਕਰੀਬਨ ਮਹੀਨਾ ਹੋ ਗਿਆ ਮੇਟ ਹੋਈ ਨੂੰ, ਚੈੱਕ ਹੋ ਜੂ। ਆਪਾਂ ਗੱਭਣ ਦਾ ਵੀ ਸੌਦਾ ਕਰ ਲਾਂਗੇ, ਹਨਾ। ਤੇ ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਸਾਰੇ ਭਰਾਵਾਂ ਦਾ ਸਵਾਗਤ ਆ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਜੀ। ਅੱਜ ਤਰੀਕ 14 ਜੂਨ 2025 ਦੀ ਇਹ ਵੀਡੀਓ ਹੈ ਜੀ। ਤੇ ਜਿਹੜੇ ਭਰਾ ਮਾਰਵਾੜੀ ਘੋੜੀ ਦੇ ਸ਼ੌਕੀਨ ਆ ਉਹਨਾਂ ਲਈ ਇਹ ਵੀਡੀਓ ਆ। ਮੱਥੇ ਫੁੱਲ, ਇੱਕ ਵਾਰ ਚਿੱਟੇ ਦੀ ਘੋੜੀ ਆ, ਰੰਗ ਰੁੰਗ ਪੂਰਾ ਪੱਕਾ, ਬਰੀਕੀ ਬਰੂਕੀ ਪੂਰੀ, ਮੰਨ ਲਓ ਕਹਿ ਸਕਦੇ ਹਾਂ ਇੱਕ ਬਰੀਡਿੰਗ ਵਾਲੀ ਘੋੜੀ ਆ। ਪਹਿਲਾਂ ਇਹਦੇ ਮਗਰ ਮੱਥੇ ਪਟੇ ਦਾ ਵਛੇਰਾ ਸੀ, ਨਖਰਾ ਨੁਖਰਾ ਪੂਰਾ ਘੋੜੀ 'ਚ, ਆ ਕੇ ਸਾਹਮਣੇ ਦੇਖ ਕੇ ਨਜ਼ਾਰਾ ਆ ਜੂ। ਦੋਸਤੋ ਬੇਨਤੀ ਉਹੀ ਪੁਰਾਣੀ ਆ ਵੀ ਜਿਹੜੇ ਵੀ ਭਰਾ ਨੂੰ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੇ ਤੁਸੀਂ ਵੀ ਮਾਰਕੀਟ ਨਾਲੋਂ ਸਸਤਾ ਜਾਨਵਰ ਭਾਲਦੇ। ਹੁਣ ਆਪਾਂ ਗੱਲ ਕਰੀਏ ਤਾਂ ਘੋੜੀ ਦੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਮਾਰਵਾੜੀ ਘੋੜੀ ਆ, ਮਾਰਕਿੰਗ ਵੀ ਵੀਡੀਓ 'ਚ ਦੇਖੀ ਜਾਂਦੀ ਹੈ। ਤੇ ਚੰਗੇ ਘੋੜੇ ਤੋਂ, ਚੰਗੀ ਫੀਸ ਵਾਲੇ ਘੋੜੇ ਤੋਂ ਮੇਟ ਹੋਈ ਹੋਈ ਹੈ, ਮਹੀਨਾ ਹੋ ਗਿਆ ਮੇਟ ਹੋਈ ਨੂੰ, ਚੈੱਕ ਵੀ ਹੋ ਜੂ, ਆਪਾਂ ਚੈੱਕ ਕਰਵਾ ਲਾਂਗੇ। ਤੇ ਬਰੀਕੀ ਬਰੂਕੀ ਪੂਰੀ ਆ, ਮੰਨ ਲਓ ਬਰੀਡਿੰਗ ਵਾਲੀ ਹੈ, ਕਹਿਣ ਦਾ ਭਾਵ ਵੀ ਚੰਗੇ ਬੱਚੇ ਦਊ। ਸਭ ਤੋਂ ਪਹਿਲਾਂ ਜਿਹੜਾ ਸਾਰੇ ਭਰਾਵਾਂ ਦਾ ਪਹਿਲਾ ਸਵਾਲ ਹੁੰਦਾ ਬਾਈ, ਬਾਲ ਭੌਰੀਆਂ ਦੀ ਕਿਵੇਂ ਆ, ਤਾਂ ਮਿੱਤਰੋ ਬਾਲ ਭੌਰੀਆਂ ਦੇ ਜਿੰਨੇ ਵੀ ਜਾਨਵਰ ਆਪਣੇ ਫਾਰਮ 'ਤੇ ਹੋਣਗੇ ਸਾਰੇ ਹੀ ਸਾਫ਼ ਹੋਣਗੇ। ਤੇ ਉੱਦਾਂ ਹੀ ਆਹ ਘੋੜੀ ਵਿੱਚ ਵੀ ਕੋਈ ਬਾਲ ਭੌਰੀ ਤੋਂ ਕੋਈ ਡਿਫਾਲਟ ਨਹੀਂ ਤੇ ਕੋਈ ਹੱਥਾਂ ਪੈਰਾਂ 'ਚ ਫਾਲਟ ਨਹੀਂ। ਚਾਲ ਚੂਲ ਦੀ ਚੰਗੀ ਆ, ਰੀਵੀਆ ਚਾਲ ਵੀ ਚੱਲਦੀ ਆ, ਤੇ ਪੈਰ ਦਾ ਸਾਈਜ਼ ਸੂਜ਼ ਦੇਖੋ, ਸੁੰਬ ਸੁੰਬ ਬਹੁਤ ਚੰਗਾ। ਬਾਕੀ ਹਾਈਟ ਦਾ ਜ਼ਿਆਦਾ ਹੁੰਦਾ ਸਾਰਿਆਂ ਨੂੰ ਹਾਈਟ, ਤਾਂ ਮਿੱਤਰੋ 60 ਇੰਚ ਹਾਈਟ ਹੈ ਜੀ, ਤੇ ਚਾਲ ਚੂਲ ਪੂਰੀ ਚੰਗੀ ਆ। ਤੇ ਮੇਟ ਹੋਈ ਨੂੰ ਮਹੀਨਾ ਹੋ ਗਿਆ, 15 ਤਰੀਕ ਦੀ ਮੇਟ ਹੋਈ ਹੋਈ ਆ ਰੂਪ ਕਾਂਟੇ ਘੋੜੇ ਤੋਂ, ਜਿਹੜਾ ਅਬੋਹਰ ਇੰਨੀ ਖੜਾ ਕਾਂਟੇ ਦਾ ਬੱਚਾ ਰੂਪ ਕਾਂਟਾ, ਉਹ ਤੋਂ ਮੇਟ ਹੋਈ ਹੋਈ ਆ। ਤੇ ਫੋਟੋ ਵੀਡੀਓ ਮੀਟਿੰਗ ਦੇ ਸਾਰੇ ਪ੍ਰੂਫ ਤੁਹਾਨੂੰ ਮਿਲ ਜਾਣਗੇ। ਪਰ ਗਰਦਨ ਕੰਨ ਕੰਡੀਸ਼ਨ ਪੂਰੀ ਬਰੀਕ ਆ। ਉੱਦਾਂ ਹੀ ਜਿਹੜੀ ਗੱਲ ਮੈਂ ਦੁਬਾਰਾ ਪਹਿਲਾਂ ਵੀ ਬੋਲੀ ਸੀ, ਦੁਬਾਰਾ ਫਿਰ ਬੋਲ ਦੇਣਾ ਵੀ ਬਰੀਡਿੰਗ ਵਾਲੀ ਘੋੜੀ ਆ, ਜਾਇਜ਼ ਮੁੱਲ ਦੀ ਆ। ਜਿਹੜੇ ਵੀ ਮੇਰੇ ਭਰਾ ਦੇ ਚੱਲਦੀ ਹੋਈ ਤਾਂ ਦੇਖ ਸਕਦਾ, ਨੰਬਰ ਦੇ ਤੇ ਆਪਾਂ ਵੀਡੀਓ ਦੇ ਵਿੱਚ, ਜੇ ਕਿਸੇ ਭਰਾ ਦੇ ਪਸੰਦ ਹੋਈ ਤਾਂ ਐਡਰੈਸ ਵੀ ਤੁਹਾਨੂੰ ਪਤਾ ਹੀ, ਆ ਕੇ ਸਾਹਮਣੇ ਦੇਖ ਕੇ ਆਪਦੀ ਘੋੜੀ ਖਰੀਦ ਸਕਦਾ। ਮੈਨੂੰ ਦਿਓ ਓਨੇ ਟਾਈਮ ਲਈ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।